ਅਕਾਲ ਜੀ। ਬੱਬੂ ਮਾਨ ਦਾ ਮੂੰਹ ਕਾਲਾ ਕਰਨ ਦਾ ਚੈਲੰਜ ਕਰਤਾ ਅਰੋੜੇ ਨੇ, ਜਿਹੜਾ ਹਿੰਦੂ ਜੱਟ ਕਹਾਉਂਦਾ ਆ। ਕਹਿੰਦਾ ਮੈਂ ਬੱਬੂ ਮਾਨ ਦਾ ਮੂੰਹ ਕਾਲਾ ਕਰਨਾ। ਕਾਹਤੇ? ਵੀ ਉਹਨੇ ਬਲੈਕ ਦੀਵਾਲੀ ਜਿਹੜਾ ਗਾਣਾ ਕੱਢਿਆ ਤੇ ਸਾਡੇ ਦਿਨ ਤਿਉਹਾਰ ਨੂੰ ਟਾਰਗੇਟ ਕੀਤਾ ਗਿਆ, ਤੇ ਕੁਝ ਵਿੱਚੋਂ ਹਿੰਦੂ ਭਰਾ ਕਹਿੰਦੇ ਵੀ ਜੇ ਕੱਲ੍ਹ ਨੂੰ ਅਸੀਂ ਕਾਲਾ ਗੁਰਪੁਰਬ ਮਨਾਉਣ ਲੱਗ ਪਏ ਫਿਰ ਫਿਰ ਤੁਸੀਂ ਸਾਰਿਆਂ ਨੇ। ਬਈ ਗੱਲ ਬੱਬੂ ਮਾਨ ਦੇ ਗੀਤ ਦੀ ਆ। ਮੈਂ ਇੱਕ ਰੀਲ ਵੀ ਪਾਈ ਸੀ, ਉਹਦੇ ਥੱਲੇ ਕਮੈਂਟ ਸਾਰੇ ਪੋਜ਼ੀਟਿਵ ਆਏ, ਬੱਬੂ ਮਾਨ ਦੇ ਹੱਕ 'ਚ ਆਏ। ਬੱਬੂ ਮਾਨ ਨੂੰ ਇਕੱਲਾ ਸਿੱਖ ਨਹੀਂ ਸੁਣਦਾ, ਮੁਸਲਮਾਨ ਨਹੀਂ, ਹਿੰਦੂ ਸਾਰੇ ਸੁਣਦੇ ਆ, ਹਨਾ? ਠੀਕ ਆ, ਜੇ ਉਹਨਾਂ ਤੁਸੀਂ ਇਹ ਕਹੋ ਵੀ ਮਾਫੀ ਮੰਗ ਬਈ, ਠੀਕ ਆ। ਆਹ ਮੂੰਹ ਕਾਲਾ ਕਰਨਾ ਜਾਂ ਬਾਕੀ ਸਾਰਿਆਂ ਨੂੰ ਟਾਰਗੇਟ ਕਰਨ ਲੱਗ ਪੈਣਾ, ਇਹ ਕੋਈ ਚੰਗਾ ਕੰਮ ਨਹੀਂ ਹੈਗਾ। ਬਾਕੀ ਬੱਬੂ ਮਾਨ ਦੇ ਫੈਨ ਵੀ ਬਹੁਤ ਕੱਟੜ ਵਾ, ਇੰਨਾ ਸੌਖਾਲਾ ਨਹੀਂ ਹੈਗਾ ਵੀ ਮੂੰਹ ਕਾਲਾ ਕਰ ਲਓਗੇ ਤੁਸੀਂ। ਅਰੋੜਾ ਸਾਹਿਬ, ਮੈਨੂੰ ਲੱਗਦਾ ਤੁਸੀਂ ਨਕਲੀ ਹਿੰਦੂ ਜੱਟ ਵਾ, ਉਹ ਅਸਲੀ ਜੱਟ ਵਾ, ਉਹਦੇ ਮੂਹਰੇ ਨਹੀਂ ਖੜ੍ਹੇ ਹੋਣਾ ਤੁਹਾਡੇ ਤੋਂ। ਮੈਂ ਤਾਂ ਸਿੱਧੀ ਗੱਲ ਕਹਿ ਦਊਂਗਾ ਹੈਂ। ਤੇ ਬਾਕੀ ਗੱਲ ਗਾਣੇ ਦੀ ਆ, ਗਾਣੇ ਤੱਕ ਰੱਖੋ, ਸਾਰਿਆਂ ਨੂੰ ਟਾਰਗੇਟ ਨਾ ਕਰੋ, ਹਨਾ, ਦਿਨ ਤਿਉਹਾਰਾਂ ਨੂੰ ਟਾਰਗੇਟ ਨਾ ਕਰੋ। ਅਸੀਂ ਕਦ ਕਿਹਾ ਬਲੈਕ ਦੀਵਾਲੀ ਜਾਂ ਕਾਲੀ ਦੀਵਾਲੀ ਆ? ਫਿਰ ਗਾਣੇ ਦੇ ਵਿੱਚ ਤਾਂ ਕੁਛ ਅਜਿਹਾ ਹੈ ਹੀ ਨਹੀਂ ਹੈਗਾ ਵੀ ਬ- ਕਾਲੀ ਦੀਵਾਲੀ ਆ ਜਾਂ ਕੁਛ ਮਨਾਓ ਨਾ, ਉਹਨੇ ਆਪਣੇ ਵੱਲੋਂ ਰੱਖਿਆ ਹੋਊਗਾ, ਠੀਕ ਆ। ਚਲੋ ਅਸੀਂ ਤੁਹਾਡੇ ਨਾਲ ਇੱਥੇ ਵੀ ਸਹਿਮਤ ਆ ਵੀ ਹੋਣਾ ਹੀ ਨਹੀਂ ਚਾਹੀਦਾ, ਕਿਸੇ ਵੀ ਮਜ਼ਹਬ ਧਰਮ ਦਾ ਤਿਉਹਾਰ ਟਾਰਗੇਟ ਨਹੀਂ ਕਰਨਾ ਚਾਹੀਦਾ, ਹੈ ਨਾ? ਠੀਕ ਆ। ਹੁਣ ਸੋਸ਼ਲ ਮੀਡੀਆ ਆ ਗਿਆ ਤਾਂ ਵਿਰੋਧ ਵੱਧ ਗਿਆ। ਪਹਿਲਾਂ ਆਉਂਦੇ ਹੀ ਸੀਗੇ ਕਾਲੀ ਦੀਵਾਲੀ, ਨਸ਼ਿਆਂ ਤੇ ਇੱਦਾਂ ਬਥੇਰਾ ਕੁਛ ਸੀ, ਉਦੋਂ ਤਾਂ ਕੁਛ ਨਹੀਂ ਹੋਇਆ। ਪਰ ਜੇ ਤੁਸੀਂ ਕਹੋ ਨਾ ਵੀ ਪਰਚਾ ਦਰਜ ਕਰਾਉਣਾ, ਚਲੋ ਮੰਨ ਲਿਆ ਤੁਹਾਡੇ ਤੁਹਾਡਾ ਕਾਨੂੰਨ ਆ, ਕਾਨੂੰਨ ਦੇ ਅਨੁਸਾਰ ਕਾਰਵਾਈ ਹੋ ਸਕਦੀ ਆ ਬੱਬੂ ਮਾਨ 'ਤੇ ਜੇ ਤੁਸੀਂ ਚਾਹੁੰਦੇ ਪਰਚਾ, ਪਰ ਮੂੰਹ ਕਾਲੇ ਵਾਲੀ ਗੱਲ ਤਾਂ ਬਿਲਕੁਲ ਨਹੀਂ ਪੁੱਗਦੀ। ਆਹ ਤਾਂ ਕੋਈ ਗੱਲ ਨਹੀਂ ਹੋਈ, ਤੁਸੀਂ ਮੂੰਹ ਕਾਲਾ, ਕੀ ਗੱਲ? ਇੱਥੇ ਕੋਈ ਕਾਇਦਾ ਕਾਨੂੰਨ ਹੈ ਨਹੀਂਗਾ। ਗੀਤ ਮਾੜਾ ਗਾਇਆ, ਗੀਤ ਨਹੀਂ ਚੰਗਾ ਲੱਗਾ ਤੁਹਾਨੂੰ, ਠੀਕ ਆ, ਤੁਸੀਂ ਉਹਦੇ ਤੇ ਆ ਕੇ ਚਲੋ ਦਿਨ ਤਿਉਹਾਰ ਨੂੰ ਟਾਰਗੇਟ ਕੀਤਾ, ਕਾਨੂੰਨੀ ਕਾਰਵਾਈ ਕਰਵਾਓ। ਤੁਸੀਂ ਗੁਰਪੁਰਬ ਨੂੰ ਤਾਂ ਨਾ ਟਾਰਗੇਟ ਕਰੋ, ਹਨਾ? ਫਿਰ ਤੁਸੀਂ ਵੀ ਤਾਂ ਉਹੀ ਕੰਮ ਕਰਦੇ ਹੋ, ਇਹ ਗਲਤ ਗੱਲ ਆ। ਸਾਰਿਆਂ ਨੇ ਰਲ ਮਿਲ ਕੇ ਰਹਿਣਾ। ਅਸੀਂ ਹਿੰਦੂ ਸਿੱਖ ਭਰਾ ਸਾਰੇ ਇੱਕ ਵਾਂ ਤੇ ਬੜੀ ਵਧੀਆ ਦੀਵਾਲੀ ਮਨਾ ਰਹੇ ਹਾਂ, ਕੋਈ ਇੱਦਾਂ ਦਾ ਚੱਕਰ ਨਹੀਂ ਹੈਗਾ। ਕੀ ਕਹੋਗੇ ਇਹਦੇ ਬਾਰੇ, ਜ਼ਰੂਰ ਦੱਸਿਓ। ਧੰਨਵਾਦ।